ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਸੱਜਣੋ, ਕਿੱਦਾਂ, ਠੀਕ ਠਾਕ ਹੈ ਜੀ? ਤੇ ਸਾਰਿਆਂ ਨੂੰ ਅੱਜ ਦੀ ਸਵੇਰ ਪ੍ਰਮਾਤਮਾ ਕਰੇ ਸਾਰਿਆਂ ਦਾ ਦਿਨ ਵਧੀਆ ਲੰਘੇ ਤੇ ਖੁਸ਼ੀਆਂ ਭਰਿਆ ਹੋਵੇ। ਤੇ ਜਿਹੜਾ ਸ਼ਹੀਦੀ ਜੋੜ ਮੇਲਾ ਸਾਡਾ ਚੱਲ ਰਿਹਾ ਹੈ, ਸਾਰੇ ਭਰਾ ਜ਼ਰੂਰ ਇੱਕ ਵਾਰੀ ਉੱਥੇ ਦਰਸ਼ਨ ਕਰਕੇ ਆਇਓ, ਜ਼ਰੂਰ ਤਨੋਂ ਮਨੋਂ ਜਾਇਓ ਤੇ ਉੱਥੇ ਬੈਠ ਕੇ ਦਸ ਮਿੰਟ ਸੋਚਿਓ ਵੀ ਇੱਥੇ ਕੀ ਹੋਇਆ ਸੀ, ਕਿਹੜੀ ਘੜੀ ਸੀ, ਕੀ ਮੁਸ਼ਕਲਾਂ ਦਾ ਟਾਈਮ ਸੀ ਅੱਜ ਸਾਡੇ ਤੇ। ਆ ਉਹ ਦਿਨ ਹੈ, ਹਾਲਾਂਕਿ ਸਾਡਾ ਫਰਜ਼ ਨਹੀਂ ਬਣਦਾ ਵੀ ਅਸੀਂ ਰੋਟੀ ਵੀ ਖਾ ਲਈਏ ਆਹ ਦਿਨਾਂ 'ਚ। ਕਿਉਂ ਬਈ? ਹੈਲੋ।
ਹਾਂ, ਸਹੀ ਗੱਲ ਆ ਬਾਬਾ।
ਕਿਉਂਕਿ ਇੰਨੇ ਕੁ ਮਾੜੇ ਦਿਨ ਸੀ ਸਾਡੇ। ਕਿਉਂ ਸਾਨੂੰ ਯਾਰ ਸੰਸਕਾਰ ਕਰਨ ਦਾ ਹੀ ਫਿਕਰ ਪਿਆ ਸੀ ਯਾਰ।
ਬਾਬਾ ਆਪਦੇ ਹਾ ਆਪਦੇ ਤੇ ਲਾ ਕੇ ਦੇਖੇ ਵੀ ਜੇ ਸਾਡੇ ਤੇ ਇਹ ਹਾਲਾਤ ਹੋਣ ਤੇ ਅਸੀਂ ਕੀ ਕਰਾਂਗੇ।
ਮੈਂ ਇੱਕ ਤਸਵੀਰ ਗੁਰੂ ਗੋਬਿੰਦ ਸਿੰਘ ਦੀ ਬਣਾਈ ਹੋਈ ਮੈਂ ਕਦੇ ਨਹੀਂ ਦੇਖ ਸਕਦਾ, ਜਿੱਥੇ ਉਹ ਕਹਿੰਦੇ ਨੇ ਨਾ ਜਾਮਾ ਲੀਰੋ ਲੀਰ ਹੋਇਆ ਹਨਾ, ਨਦੀ ਕਿਨਾਰੇ ਬੈਠਾ ਹਨਾ, ਐਂ ਜੇ ਬੈਠੇ ਦੀ ਨਹੀਂ ਬਣਾਈ ਹਨਾ, ਤੇ ਮੇਰੇ ਮੇਰੇ ਪਾਣੀ ਚੱਲ ਪੈਂਦਾ ਅੱਖਾਂ 'ਚ ਵੀ ਇੱਥੇ ਮੇਰਾ ਸਤਿਗੁਰ ਸਾਰਾ ਕੁਛ ਵਾਰ ਗਿਆ ਯਾਰ, ਕੱਲਾ ਰਹਿ ਗਿਆ ਯਾਰ।
ਹੂੰ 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 ਹਾਂ, ਕੱਲਾ ਹਾਂ,
ਹਾਏ ਓ ਮੇਰੇ ਰੱਬਾ, ਹਾਏ ਓਏ ਰੱਬਾ, ਭਲਾ ਉਹ ਗੁਰੂ ਸੀ ਸਾਡਾ,
ਪਰ ਉਹ ਵੀ ਕੱਲਾ ਰਹਿ ਗਿਆ ਜੰਗਲ 'ਚ।
ਕੱਲਾ ਯਾਰ। ਦਿਲ ਤਾਂ ਉਹਦੇ ਵਿੱਚ ਵੀ ਸੀ ਯਾਰ, ਕਿਤੇ ਯਾਦ ਤਾਂ ਆਉਂਦੀ ਹੈ ਯਾਰ।
ਹੂੰ
ਉਹਨੇ ਕਿਹਾ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਹ ਹਜ਼ਾਰਾਂ ਪਿੱਛੇ ਯਾਰ ਜਿਹੜੇ ਯਾਰ ਮਗਰ ਧਿਆਨ ਹੀ ਨਹੀਂ ਦਿੰਦੇ ਯਾਰ, ਹੈਂ ਕਿੰਨਾ ਮਨ ਦੁਖੀ ਹੁੰਦਾ ਉਹਨਾਂ ਦਾ ਆਪਾਂ ਨੂੰ ਦੇਖ ਕੇ, ਜਦੋਂ ਆਪਾਂ ਉਹਨਾਂ ਦੇ ਕਹੇ ਤੇ ਨਹੀਂ ਚੱਲਦੇ।
ਉਹ ਆਪਾਂ ਨੂੰ ਕਹਿੰਦੇ ਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਕਿਆ ਹੁਆ ਜੀਵਤ ਕਈ ਹਜ਼ਾਰ। ਓਏ ਉਹੀ ਤਾਂ ਗੱਲ ਹੈ, ਪਰ ਜਦੋਂ ਅਸੀਂ ਹੁਣ ਯਾਦ ਨਹੀਂ ਕਰਦੇ ਤਾਂ ਉਹਨਾਂ ਦਾ ਹਿਰਦਾ ਕਿੰਨਾ ਦੁਖੀ ਹੁੰਦਾ ਹੈ।
ਹਾਂ ਹੂੰ ਕਹਿੰਦਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਉਹ ਕਹਿੰਦਾ ਮੈਂ ਖਾਲਸੇ ਦੇ ਵਿੱਚ ਰਹਿਣਾ ਬਾਬਾ, ਖਾਲਸਾ ਹੀ ਮੇਰਾ ਰੂਪ ਆ। ਹੈਂ, ਤੇ ਐਡੀ ਵੱਡੀ ਪਦਵੀ ਦਿੱਤੀ ਯਾਰ, ਆਪਦਾ ਆਪ ਹੀ ਦੇਤਾ ਯਾਰ ਵੀ ਮੈਂ ਬਸਦਾ ਹੀ ਖਾਲਸੇ ਦੇ ਵਿੱਚ ਆ ਬਾਬਾ।
ਹਾਂ
ਹੈਂ, ਹੁਣ ਇਦੂ ਪਰੇ ਹੁਣ ਕੀ ਕਰ ਸਕਦਾ ਉਹ? ਐਡਾ ਤਕੜਾ ਦਾਨੀ ਯਾਰ, ਸਰਬੰਸ ਦਾਨੀ ਗਿਆ, ਸਭ ਤੋਂ ਵੱਡਾ ਦਾਨੀ। ਹੈਂ,
ਚਲੋ ਸਾਰੇ ਭਰਾ ਜ਼ਰੂਰ ਜਾਇਓ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ। ਸਾਡੇ ਕੋਲੇ ਬੁੱਧਵਾਰ ਦਾ ਲੰਗਰ ਹੈ, ਚੰਦ ਪੁਰਾਣੇ ਵੀ ਹੈ, ਉੱਥੇ ਦੂਜੀ ਗੱਡੀ ਲਾਉਂਦੇ ਹਾਂ ਅਤੇ ਇੱਕ ਗੱਡੀ ਫਤਿਹਗੜ੍ਹ ਸਾਹਿਬ ਲਾਵਾਂਗੇ। ਫਿਰ ਕੋਸ਼ਿਸ਼ ਕਰਾਂਗੇ ਛੋਟੀ ਮੋਟੀ ਕਾਰ ਲੈ ਕੇ ਆਉਣ ਦੀ। ਉਹ ਭਰਾ ਦੇ ਕਹਿਣ ਵਾਂਗੂ ਕਹਿੰਦਾ ਮੱਖਣ ਧਾਰ ਲੈਂਦਾ, ਕਿਤੇ ਕਿਤੇ ਕਹਿੰਦਾ ਲੱਖ ਇੱਕ ਲੱਖ ਵੀਹ ਹਜ਼ਾਰ ਦੀ ਗੱਡੀ ਲੈਣੀ ਹੈ। ਉਹ ਮੈਂ ਕਿਹਾ ਕਿੱਥੇ ਮੱਖਣ ਕਿੱਥੇ ਗੱਡੀ ਯਾਰ ਕਮਲਿਆ ਹੈਂ। ਅਤੇ ਐਂ ਬਾਹਰ ਬਹੁਤ ਭਰਾ ਬੈਠੇ ਮੇਰੇ, ਜਿਉਂਦੇ ਵਸਦੇ ਰਹਿਣ, ਹੌਸਲਾ ਦਿੰਦੇ ਆ ਜਿਹੜੇ। ਤੁਸੀਂ ਵੀਡੀਓ ਦੇਖਿਆ ਕਰੋ, ਚਾਰ ਛਿੱਲੜ ਆਉਂਦੇ ਰਹਿਣ ਅਤੇ ਗੱਡੀ ਗੁੱਡੀ ਮੈਂ ਲੈ ਲਿਆ ਕਰੂੰ, ਪਰਵਾਹ ਨਾ ਕਰਿਆ ਕਰੋ, ਇੰਨੀ ਟੈਨਸ਼ਨ ਨਾ ਲਿਆ ਕਰੋ ਯਾਰ। ਮੱਖਣ ਧਾਰ ਲਿਆ ਯਾਰ, ਅੱਜ ਗੱਡੀ ਲੈਣ ਚੱਲਿਆ ਯਾਰ। ਅਤੇ ਬਾਕੀ ਕੱਲ੍ਹ ਵੀ ਲੰਗਰ ਲਾਤਾ ਜੀ ਆਪਾਂ, ਆਪਦੇ ਬੋਲ ਪਕਾਇਆ ਹੀ ਆ ਹਨਾ।
ਹੂੰ
ਅਤੇ ਹੁਣ ਅੱਜ ਆਪਾਂ ਥੋੜ੍ਹਾ ਜਿਹਾ ਬਿਜ਼ਨਸ ਕਰਨ ਚੱਲੇ ਹਾਂ,
ਅੱਜ ਬਿਜ਼ਨਸ ਕਰਾਂਗੇ, ਕੱਲ੍ਹ ਨੂੰ ਫੇਰ ਲੰਗਰ, ਕੱਲ੍ਹ ਨੂੰ ਫੇਰ ਲੰਗਰ।
ਜੇ ਹੋ ਗਿਆ ਤਾਂ ਕੱਲ੍ਹ ਨੂੰ ਫੇਰ ਲੰਗਰ।
ਭੈਣ ਤਾਂ ਕਹਿੰਦੀ ਅੱਜ ਵੀ ਲੰਗਰ ਲਾ ਦਿਓ, ਮੈਨੂੰ ਕਹਿੰਦੀ ਅੱਜ ਵੀ ਲੰਗਰ ਲਾਇਓ।
ਅੱਛਾ ਚੱਲ ਲੰਗਰ ਲਾ ਦਿਆਂਗੇ ਯਾਰ,
ਹਾਂ ਹੋਰ ਕਹਿੰਦੀ ਲੰਗਰ, ਮੈਂ ਕਿਹਾ ਅੱਜ ਚਾਰ ਪੈਸੇ ਵੱਟ ਲੈ ਕੇ ਭੈਣੇ।
ਅੱਜ ਗਾਂਹ ਲਾ ਦਿਆਂਗੇ ਕਿਤੇ ਲੰਗਰ,
ਹਾਂ ਮੈਂ ਕਿਹਾ ਅੱਜ ਦਾ ਦਿਨ ਹੀ ਆ, ਕੱਲ੍ਹ ਨੂੰ ਫੇਰ ਲੰਗਰ ਆ। ਕਹਿੰਦੀ ਅੱਛਾ, ਮੈਂ ਕਿਹਾ ਹੋਰ।
ਕੋਈ ਲਾ ਦਿੰਦੇ ਆ ਯਾਰ।
ਉਹਨੂੰ ਪਤਾ ਨਹੀਂ ਹੁੰਦਾ ਵੀ ਮੈਂ ਲੰਗਰ ਲਾਉਣ ਵਾਸਤੇ ਲਾਉਣੀ ਆ ਕਿ ਜਾਂ ਬਿਜ਼ਨਸ ਵਾਸਤੇ।
ਦੇਖ ਲਓ ਫਿਰ ਹਨਾ, ਉਹਨੇ ਕਹਿਣਾ ਉਹਨੇ ਰੋਟੀਆਂ ਲਾਉਂਦੀ ਚਾਰ ਚਾਰ ਸੌ, ਲੰਗਰ ਲਾ ਦਿਓ ਲੰਗਰ ਲਾ ਦਿਓ।
ਵੇਖ ਲੈਣਾ ਧੰਨ ਕਮਾਈ ਭੈਣ ਦੀ ਹਨਾ।
ਐਂ ਹੁੰਦੀ ਹੈ ਘਰੇ ਸਾਡੇ, ਲੰਗਰ ਲਾ ਦਿਓ ਲੰਗਰ ਲਾ ਦਿਓ ਹਨਾ, ਲਾ ਦਿੰਦੇ ਆ ਯਾਰ।
ਹੂੰ ਲੰਗਰ ਦੇ ਨਾਂ ਨੂੰ ਚਾਅ ਚੜ ਜਾਂਦਾ ਬਾਬਾ ਹੈਂ।
ਲਓ ਸੰਗਤੋ, ਅੱਜ ਵੀ ਲੰਗਰ ਹੀ ਲਾਵਾਂਗੇ,
ਅੱਜ ਉੱਥੇ ਲਾ ਦਿਓ ਅੱਡੇ ਤੇ।
ਅੱਜ ਉੱਥੇ ਲਾਵਾਂਗੇ, ਅੱਡੇ ਤੇ ਲੰਗਰ ਲਾਵਾਂਗੇ।
ਕਿਉਂ ਬਾਬਾ, ਲੰਗਰ ਦੇ ਨਾਂ ਨੂੰ ਮੈਂ ਕਿਹਾ ਚਾਅ ਚੜ ਜਾਂਦਾ ਹੈਂ।
ਠੀਕ ਹੈ ਜੀ, ਚੱਲ ਹਾਂ ਚਲੋ ਆਜੋ ਗਾਂਹ ਮਿਲਦੇ ਹਾਂ ਆਪਾਂ, ਚੱਲਦੇ ਹਾਂ, ਤਿਆਰੀ ਕਰਦੇ। ਬਲੌਗ ਸ਼ੁਰੂ ਹੈ ਜੀ ਤੇ ਗੱਡੀ ਤਿਆਰ ਹੈ, ਬੇਟਾ ਜੀ ਤਿਆਰ ਨੇ। ਬੇਟਾ ਜੀ ਗੱਡੀ 'ਚ ਬੈਠੋ
ਚਾਬੀ ਹੈ ਨੀ।
ਤੇ ਚਾਬੀ ਅਸੀਂ ਦਿੰਨੇ ਆ ਜੀ। ਚਾਬੀ ਕਿੱਥੇ ਗਈ ਇਹਦੀ? ਆ ਲਓ ਜੀ, ਪਹਿਲਾਂ ਉਧਰ ਵੇਖ ਲਈ, ਤੇਰੇ ਫੁੱਫੜ ਤੋਂ ਹਾਂ ਘੁਆ ਲਈ, ਉਹਦਾ ਨਾ ਹੱਥ ਉੱਤ ਕੇ ਪੱਖੇ 'ਚ ਦੇ ਦੀ, ਮਿੰਟ ਚੜਾ ਲੈਂਦਾ ਉਹ। ਹਾਂ ਸਰਦਾਰ ਜੀ, ਸਿਰ ਤਾਂ ਸਾਰਾ ਕੁਛ ਸੀ।
ਲੈ ਬਈ ਸਾਰਾ ਸਮਾਨ ਰੈਡੀ ਕਰ ਲਿਆ ਮੈਂ। ਆ ਕਰਦ ਫੜਾਈ ਮਾੜੀ ਜੀ। ਹੈਲੋ, ਟਰਮੀਨੇਟਰ ਨਵਾਂ ਲੈਣਾ ਬਾਬਾ।
ਉਹ ਟਰਮੀਨੇਟਰ ਦਾ ਨਵਾਂ ਲੈਣਾ ਕਿ ਇਹਦੇ ਵਿੱਚ ਦੀ ਠੋਕਦੇ ਇਹਨੂੰ ਹੁਣ।
ਉਹ ਉਹ ਕਰਦਾ ਤਾਰ, ਉਹ ਕਰਦ ਫੜਾਈ ਮਾੜੀ ਜੀ, ਕਰਦ ਬਾਬਾ। ਹਾਂਜੀ ਕਰਦ ਨਹੀਂ, ਕਰਦ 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 ਦੇ ਇੱਧਰ ਦੀ ਆ, ਇੱਧਰ ਦੀ ਆ। ਹਾਂ ਆ ਟੋਪੀ ਦੀ ਕਰਦਾ।
ਚੱਲ ਬਈ ਚੱਲ ਪੁੱਤਰਾ, ਮੂਹਰੇ ਵੇਖੀ ਮਾਸਟਰ।
ਐਂ ਡਰਾਈਵਰ ਬਣ ਜਾਂਦੇ ਆ ਜੀ ਬੱਚੇ, ਨਾਲੇ ਦਾ ਨੁਕਸਾਨ ਨਹੀਂ ਹੁੰਦਾ, ਨਾਲੇ ਘਰੇ, ਨਾਲੇ ਅੱਖਾਂ ਸਾਹਮਣੇ ਆ ਨਾ। ਇਹ ਸਹੀ ਡਰਾਈਵਰੀ ਦੇ ਰੂਲ ਹੈ।
ਬਾਬਾ ਜਕਾਰਾ ਜੱਗੇ ਜੱਗੇ। ਚੱਲ ਲਿਆ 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 ਪੁੱਤ, ਲਿਆ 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 ਲਿਆ।
ਆ ਜਾਓ ਇੱਥੇ ਤਾਂ ਆ ਜਾਓ,
ਕੱਟ ਦੇ ਕੱਟ ਦੇ ਕੱਟ ਦੇ ਪੁੱਤ, ਕੱਟ ਦੇ, ਫੁੱਲ ਫੁੱਲ ਫੁੱਲ, ਕੱਟ ਦੇ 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 ਕੱਟ ਦੇ। ਚਲੋ ਲੰਘ ਜਾਓ ਜੀ, ਲੰਘ ਜਾਓ।
ਆ ਜਾਓ ਜੀ, ਆ ਜਾਓ ਭਰਾ ਜੀ, ਕੀ ਹਾਲ ਹੈ?
ਠੀਕ ਹੈ ਜੀ। ਲੈ ਜਕਾਰਾ ਗਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਓਏ ਉਹ ਰੱਖ ਲਿਆ।
ਹਾਂਜੀ।
ਆਪਾਂ ਵੀ ਅੱਜ ਫੇਰ ਮਨ ਬਣਾ ਲਿਆ ਜੀ ਲੰਗਰ ਲਾਉਣ ਦਾ, ਠੀਕ ਹੈ ਜੀ, ਕਿਉਂਕਿ ਮਨ ਨੂੰ ਸਕੂਨ ਨਹੀਂ ਮਿਲਦਾ ਯਾਰ। ਜਦੋਂ ਦੇਖਦੇ ਆ ਲੋਕਾਂ ਦਾ ਲੰਗਰ ਲੱਗਿਆ, ਫੇਰ ਜੀ ਕਰਦਾ ਨਹੀਂ ਮਨਾ ਲੰਗਰ ਹੀ ਲਾ। ਤੇ ਕੱਲ ਨੂੰ ਫਤਿਹਗੜ੍ਹ ਸਾਹਿਬ ਲੰਗਰ ਲਾਵਾਂਗੇ ਜੀ।
ਵਾਹ ਬੱਲੇ।
ਜਿਹੜੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਹੈ ਉਹ ਮਿਲ ਸਕਦੀਆਂ ਨੇ। ਇਹ ਮਤਲਬ ਕਿ ਅੱਜ, ਕਿਉਂਕਿ ਕੱਲ ਦਾ ਮੈਂ ਬਲੌਗ ਬਣਾਇਆ, ਅੱਜ ਪਾਇਆ, ਠੀਕ ਹੈ। ਅੱਜ ਮੈਂ ਫਤਿਹਗੜ੍ਹ ਸਾਹਿਬ ਆ ਜੀ, ਸ਼ਾਮ ਨੂੰ ਸਾਰੀ ਰਾਤ ਫਤਿਹਗੜ੍ਹ ਸਾਹਿਬ ਆ ਜੀ। ਜਿਹੜਾ ਵੀ ਟਿਕਾਣਾ ਹੋਊਗਾ ਤੁਹਾਨੂੰ ਲਾਈਵ ਪਾਵਾਂਗੇ, ਠੀਕ ਹੈ ਜੀ। ਜਿਹੜੇ ਸੱਜਣ ਨੇ ਮਿਲਣਾ ਜਾਂ ਆਪਣੇ ਲੰਗਰ 'ਚ ਪਹੁੰਚਣਾ ਚਾਹਵੇ ਤੇ ਉਹ ਸੱਜਣ ਆ ਸਕਦਾ, ਖੁੱਲ੍ਹਾ ਸੱਦਾ। ਤੇ ਅਸੀਂ ਵੀ ਸ਼ਹੀਦੀ ਜੋੜ ਮੇਲੇ ਦੇ ਵਿੱਚ ਆਪਣਾ ਲੰਗਰ ਲਾਵਾਂਗੇ, ਜ਼ਰੂਰ ਲਾਵਾਂਗੇ, ਕਿਉਂਕਿ ਇੱਕ ਤਾਂ ਮੇਰੇ ਗੱਬਰ ਭਰਾ ਦੀ ਯਾਦ ਦੇ ਵਿੱਚ ਲਾਉਣਾ ਮੈਂ, ਕਿਉਂਕਿ ਪਿਛਲੇ ਸਾਲ ਵੀ ਗੱਬਰ ਨੇ ਤਿਆਰੀ ਕਰਾਈ ਸੀ ਐਨ ਮੌਕੇ ਤੇ।
ਹੂੰ।
ਅਸੀਂ ਸਾਲਾਸਰ ਤੋਂ ਪੈਦਲ ਯਾਤਰਾ ਕਰਕੇ ਆਏ ਸੀ। ਕਹਿੰਦਾ ਨਹੀਂ ਬਾਬਾ ਜੀ ਜਾਣਾ, ਮੈਂ ਕਿਹਾ ਚੱਲ ਭਾਈ ਚੱਲੀਏ। ਤੇ ਐਤਕੀ ਫੇਰ ਉਹ ਹਲੂਣਾ ਦਿੰਦਾ, ਕਹਿੰਦਾ ਬਾਬਾ ਚੱਲ ਉੱਠ ਚੱਲੀਏ। ਚੱਲ ਮੈਂ ਕਿਹਾ ਭਰਾ ਤੇਰੇ ਮਗਰ ਤਾਂ ਜਾਣਾ ਹੀ ਪੈਣਾ। ਤੇ ਹੁਣ ਕੱਲ ਨੂੰ ਲੰਗਰ ਲਾਉਣ ਜਾ ਰਿਹਾ, ਪ੍ਰਮਾਤਮਾ ਮੇਰੇ ਭਰਾ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ ਹਨਾ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਉਹਨੂੰ ਵਧੀਆ ਵਧੀਆ ਜੀਵਨ ਦੇਵੇ ਜਾਂ ਫਿਰ ਆਉਣ ਜਾਣ ਦੀ ਮੁਕਤੀ ਦੇਵੇ ਉਹਨੂੰ। ਜੇ ਦੇਣਾ ਤਾਂ ਚੰਗੇ ਘਰ ਦਾ ਜੀਵਨ ਦੇਵੇ, ਫਿਰ ਉਹ ਸਾਥੀ ਸਾਡਾ ਸਾਨੂੰ ਮਿਲੂਗਾ ਆ ਕੇ, ਕਿਉਂਕਿ ਉਹ ਆਲਾ ਨਹੀਂ ਜਾਂਦਾ, ਤੈਨੂੰ ਪਤਾ ਜਿਹੜੀ ਉਹਦੀ ਭਗਤੀ ਹੈ, ਫਿਰ ਉਹ ਸਾਨੂੰ ਮਿਲਣ ਜ਼ਰੂਰ ਆਊਗਾ। ਸੱਤ ਅੱਠ ਸਾਲਾਂ ਦਾ ਹੋ ਕੇ ਆ ਜਾਊਗਾ, ਮਿਲ ਕੇ ਜ਼ਰੂਰ ਜਾਊਗਾ।
ਤੇ ਅੱਜ ਆ ਜਾਓ, ਆਪਾਂ ਵੀ ਲੰਗਰ ਸੇਵਾ ਸ਼ੁਰੂ ਕਰਦੇ ਆਂ। ਸਾਰੇ ਭਰਾ ਹੰਬ ਹੰਬਾ ਕੇ ਲੰਗਰ ਲਾਓ, ਪਤਾ ਲੱਗੇ ਦੁਨੀਆ ਨੂੰ ਕਿ ਪੰਜਾਬ ਕੀ ਚੀਜ਼ ਹੈ, ਹਨਾ?
ਕਰਮ ਕਰ ਲੈ।
ਹਾਂਜੀ, ਲੰਗਰ ਚੱਲ ਰਿਹਾ ਬਾਬਾ ਜੀ।
ਬਹੁਤ ਵਧੀਆ, ਬਹੁਤ ਵਧੀਆ ਲੰਗਰ ਚੱਲ ਰਿਹਾ ਜੀ, ਇੰਨੀ ਸੋਹਣੀ ਸੇਵਾ ਚੱਲ ਰਹੀ ਹੈ, ਮੈਂ ਕਹਿੰਦਾ ਕਿਆ ਬਾਤ ਹੈ ਜੀ।
ਆਹ ਸਾਡੀਆਂ ਬੇਟੀਆਂ, ਸਾਡੇ ਭਰਾ, ਲੰਗਰ ਚੱਲ ਰਿਹਾ ਜੀ, ਬਾਬੇ ਦੀ ਕਿਰਪਾ ਹੈ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ।
ਤੇ ਜਿਹੜੇ ਭਰਾ ਨੇ ਮਿਲਣਾ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਿਲਾਂਗੇ ਤੁਹਾਨੂੰ ਸ਼ਾਮ ਨੂੰ ਚਾਰ ਵਜੇ, ਆਪਣਾ ਲੰਗਰ ਲੱਗਿਆ ਹੋਊਗਾ ਤੇ ਕਰੰਟ ਲੋਕੇਸ਼ਨ ਪਾਵਾਂਗੇ ਆਪਾਂ ਫਤਿਹਗੜ੍ਹ ਸਾਹਿਬ ਕਿਹੜੀ ਸਾਈਡ ਤੇ ਆ ਜੀ। ਠੀਕ ਹੈ ਜੀ, ਜੇ ਕੋਈ ਭਰਾ ਮਿਲਣਾ ਚਾਹਵੇ ਤਾਂ ਉਹ ਫਤਿਹਗੜ੍ਹ ਸਾਹਿਬ ਆ ਸਕਦਾ ਜੀ ਮਿਲਣ। ਤੇ ਅਸੀਂ ਪਹੁੰਚ ਜਾਂਗੇ ਦੋ ਵਜੇ ਨੂੰ, ਢਾਈ ਵਜੇ ਨੂੰ ਫਤਿਹਗੜ੍ਹ ਸਾਹਿਬ ਜੀ। ਠੀਕ ਹੈ ਜੀ, ਕਿਉਂਕਿ ਵੀਡੀਓ ਕੱਲ੍ਹ ਬਣਾਈ ਸੀ ਆਪਾਂ ਤੇ ਅੱਜ ਪਹੁੰਚੇ ਆ ਜੀ। ਅੱਜ ਹੀ ਤੁਸੀਂ ਵੀਡੀਓ ਦੇਖੀ ਹੈ ਤੇ ਅੱਜ ਆਪਾਂ ਫਤਿਹਗੜ੍ਹ ਸਾਹਿਬ ਧਰਤੀ ਤੇ ਪਹੁੰਚ ਚੁੱਕੇ ਆ, ਜਿੱਥੇ ਸਾਡੇ ਨਾਲ ਬਹੁਤ ਜ਼ੁਲਮ ਹੋਇਆ। ਸਾਡੇ ਮਤਲਬ ਕਿ ਗੁਰੂਆਂ ਦਾ ਪਰਿਵਾਰ ਬੋਲੇ ਨਹੀਂ ਜਾਂਦਾ ਕੀ ਹੋ ਗਿਆ, ਹਨਾ? ਸਭ ਨੂੰ ਪਤਾ ਹੈ। ਆਪਣੇ ਬੱਚਿਆਂ ਨੂੰ ਜਾਓ, ਦਿਖਾ ਕੇ ਲਿਆਓ, ਸਾਰਾ ਚਾਨਣਾ ਪਾਓ ਆਪਣੇ ਬੱਚਿਆਂ ਨੂੰ। ਠੀਕ ਹੈ, ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਬੱਚਿਆਂ ਨੂੰ ਸੇਧ ਮਿਲਣੀ ਚਾਹੀਦੀ ਹੈ।
ਚਾਰ ਡੱਬਾ ਬਾਹਰ ਰੱਖ ਲੈਣਾ ਸੀਗਾ ਬਾਬੇ ਨੂੰ ਕਹਿ ਯਾਰ, ਬਾਹਰੋਂ ਪਾਈ ਜਾਂਦੇ ਚਾਰ।
ਅਸੀਂ ਦੋ ਦਿਨ ਸੰਤਾਂ ਦੇ ਪਿੰਡ ਲਾਇਆ ਸੀਗਾ, ਕਿਉਂਕਿ ਉਹ ਵੀ ਬੱਚਿਆਂ ਨੂੰ ਜ਼ਰੂਰੀ ਆ, ਸੰਤਾਂ ਦਾ ਵੀ ਦਿਖਾਉਣਾ, ਹਨਾ? ਤੇ ਅੱਜ ਆਪਾਂ ਇੱਥੇ ਲਾਇਆ ਤੇ ਕੱਲ੍ਹ ਨੂੰ ਆਪਾਂ ਫਤਿਹਗੜ੍ਹ ਸਾਹਿਬ ਲਾਵਾਂਗੇ ਤੇ ਫੇਰ ਆਪਾਂ ਲਾਵਾਂਗੇ ਬਿਰਧ ਆਸ਼ਰਮ ਜੀ। ਉਹ ਆਪਣਾ ਪੱਕਾ ਹੀ ਆ, ਤੁਹਾਨੂੰ ਪਤਾ ਚੱਲਦਾ ਹੀ ਆ ਜੀ। ਤੇ ਪ੍ਰਮਾਤਮਾ ਆਈਂ ਸੇਵਾ ਲੈਂਦਾ ਰਵੇ ਤੇ ਆਈਂ ਆਸ਼ੀਰਵਾਦ ਮਿਲਦੇ ਰਹਿਣ ਤੇ ਸਦਾ ਹੀ ਖੁਸ਼ ਰਹੀਏ, ਕਿਉਂਕਿ ਉਹ ਕਹਿੰਦੇ ਲੰਗਰ ਲਾਉਣ ਦੀ ਬੰਦੇ ਦੀ ਔਕਾਤ ਨਹੀਂ ਹੁੰਦੀ, ਉਹ ਕਰਦਾ ਕਿਰਪਾ ਤਾਂ ਹੀ ਲੰਗਰ ਲੱਗਦਾ।
ਆਪੇ ਹੀ ਲਵਾ ਲੈਂਦਾ ਬਾਬਾ, ਅਸੀਂ ਨਹੀਂ ਲਾਉਂਦੇ, ਆਪੇ ਲਾ ਲੈਂਦਾ।
ਇਹ ਬਾਬੇ ਨਾਨਕ ਦਾ ਲੰਗਰ ਹੈ, ਬੜੀ ਕਿਰਪਾ ਹੈ ਉਹਦੀ, ਬੜੀ ਕਿਰਪਾ ਉਹਦੀ ਪੰਜਾਬ ਤੇ ਸਾਡੇ ਤੇ।
ਹਲੋ ਬਾਬਾ ਜੀ।
ਹਾਂਜੀ, ਬਸ ਇਹ ਸਾਡਾ ਤਾਂ ਲੰਗਰ ਹੈ ਜੀ।
ਉਹ ਰੱਖ ਲਓ ਜੀ। ਉਹ ਕੋਈ ਨਹੀਂ, ਫਤਿਹਗੜ੍ਹ ਉੱਥੇ ਲਾ ਦਿਓ, ਕੋਈ ਚੱਕਰ ਨਹੀਂ।
ਹਾਂ, ਉੱਥੇ ਪਾ ਦਿਆਂਗੇ।
ਬਾਬਾ ਜੀ ਲਈ ਚੱਲਿਆ ਕਰੋ ਲੰਗਰ ਦੇ ਵਿੱਚ, ਸੇਵਾ 'ਚ ਪਾ ਦਿਆਂਗੇ ਫਤਿਹਗੜ੍ਹ ਸਾਹਿਬ।
ਹਾਂ, ਉੱਥੇ ਪਾ ਦਿਆਂਗੇ।
ਹਾਂ, ਲੰਗਰ ਦੇ ਵਿੱਚ ਸੇਵਾ ਲੈ ਕੇ ਜਾਣੀ ਆ ਆਪਾਂ, ਵੱਧ ਤੋਂ ਵੱਧ ਸੇਵਾ ਪਾਓ ਲੰਗਰ ਦੇ ਵਿੱਚ, ਕਰਮ ਕੱਟੇ ਜਾਣਗੇ। ਸੇਵਾ ਏ ਅਸਲੀ ਸੇਵਾ।
ਰੋਟੀਆਂ ਕਰ, ਜਲਦੀ ਕਰ, ਜਲਦੀ ਕਰ, ਜਲਦੀ ਕਰ ਜੀ।
ਇਹ ਬਾਬੇ ਨਾਨਕ ਦਾ ਲੰਗਰ ਆ, ਇਹ ਬਾਬੇ ਨਾਨਕ ਦਾ ਲੰਗਰ ਚੱਲਦਾ ਪਿਆ ਜੀ, ਇਹਨੂੰ ਕਹਿੰਦੇ ਆ ਬਾਬੇ ਨਾਨਕ ਦਾ ਲੰਗਰ।
ਹੁਣ ਜਸਵੰਤ ਨੇ ਕਹਿਣਾ ਮੈਨੂੰ ਨਹੀਂ ਲੈ ਕੇ ਆਏ ਤੁਸੀਂ, ਹਨਾ?
ਹਾਂ ਵੀ ਤੁਸੀਂ।
ਹਨਾ?